ਜ਼ਿੰਦਗੀ 'ਚ ਇੱਕ ਦੋਸਤ ਬੰਦੇ ਕੋਲੇ ਜ਼ਰੂਰ ਇਦਾਂ ਦਾ ਚਾਹੀਦਾ ਜਿਹਦੇ ਨਾਲ ਤੁਸੀਂ ਹਰ ਗੱਲ ਸਾਂਝੀ ਕਰ ਸਕੋ। ਉਸ ਬੰਦੇ ਨੂੰ ਕਦੇ Depression ਨਹੀਂ ਹੁੰਦਾ ਜਿਹਦੇ ਕੋਲੇ ਇੱਕ ਹੋਵੇ, ਕੋਈ ਇੱਕ। ਉਹ ਦੋਸਤ ਤੁਹਾਡੀ ਮਾਂ ਵੀ ਹੋ ਸਕਦਾ, ਤੁਹਾਡਾ ਪਿਤਾ ਵੀ ਹੋ ਸਕਦਾ, ਤੁਹਾਡੀ ਘਰ ਵਾਲੀ ਵੀ ਹੋ ਸਕਦੀ ਹੈ, ਜਾਂ ਕੋਈ ਪੁੱਤ ਵੀ ਹੋ ਸਕਦਾ ਹੈ, ਉਹ ਕੋਈ ਬਾਹਰਲਾ ਦੋਸਤ ਵੀ ਹੋ ਸਕਦਾ। ਪਰ ਇੱਕ ਦੋਸਤ ਇਦਾਂ ਦਾ ਚਾਹੀਦਾ ਹੈ ਜਿਹਦੇ ਨਾਲ ਤੁਸੀਂ ਹਰ ਗੱਲ ਦਿਲ ਦੀ ਬਿਨਾਂ ਪਰਦਾ ਰੱਖੇ, ਫਿਲਟਰ ਲਾਏ ਦੱਸ ਸਕੋ। ਇੱਕ ਦੋਸਤ ਚਾਹੀਦਾ। ਤੇ ਮੈਂ ਤੇ ਗੱਲ ਕਰਦਿਆਂ ਕਿਹਾ ਸੀ, ਮੈਂ ਕਿਹਾ ਕਮਰਾ ਬਣਾ ਲੈ, ਉੱਥੇ ਪਾਤਸ਼ਾਹ ਦਾ ਪ੍ਰਕਾਸ਼ ਕਰ ਲੈ, ਨਹੀਂ ਕਰ ਸਕਦਾ ਪੋਥੀ ਰੱਖ ਲੈ, ਕਲਗੀਆਂ ਵਾਲੇ ਦੀ ਫੋਟੋ ਹੀ ਰੱਖ ਲੈ। ਜੇ ਤੇਰੇ ਕੋਲ ਕੋਈ ਨਹੀਂ, ਦਰਵਾਜ਼ਾ ਬੰਦ ਕਰ ਲਿਆ ਕਰ, ਜੋ ਦਿਲ ਦੀਆਂ ਗੱਲਾਂ ਹੁੰਦੀਆਂ ਨੇ ਬੋਲ ਲਿਆ ਕਰ, ਚਾਹੇ ਰੋ ਲਿਆ ਕਰ, ਚਾਹੇ ਜਿਵੇਂ ਮਰਜ਼ੀ ਕਰ ਲਿਆ ਕਰ, ਪਰ ਅੰਦਰੋਂ ਗੁੱਬ ਗੁਬਾਰ ਕੱਢ ਦਿਆ ਕਰ। ਡਿਪਰੈਸ ਉਹ ਨੇ ਜਿਨ੍ਹਾਂ ਨੇ ਆਪਣੀਆਂ ਮੁਸ਼ਕਲਾਂ ਸਪਰੈਸ ਕੀਤੀਆਂ, ਦਬਾਈਆਂ। ਜਿੰਨੇ ਬੰਦੇ ਅੱਜ ਡਿਪਰੈਸ ਨੇ, ਉਹ ਸਪਰੈਸ ਕਰਨ ਕਾਰਨ, ਸਪਰੈਸ ਕਰਨ ਕਰਕੇ ਨੇ। ਉਹ ਹਰ ਗੱਲ ਨੂੰ ਅੰਦਰ ਦਬਾਈ ਜਾਂਦੇ, ਦਬਾਈ ਜਾਂਦੇ, ਦਬਾਈ ਜਾਂਦੇ, ਡਿਪਰੈਸ ਹੋ ਜਾਂਦੇ। Depression ਤੋਂ ਬਚਣਾ ਹੈ ਜੇ ਤੇ ਸਪਰੈਸ ਨਾ ਕਰਿਆ ਕਰੋ, ਗੱਲ ਦਬਾਇਆ ਨਾ ਕਰੋ ਆਪਣੇ ਅੰਦਰ। ਇਸੇ ਕਰਕੇ ਆ ਜਿਹੜਾ ਮੂਰਤੀਆਂ ਬਣਾਉਣੀਆਂ, ਇਹ ਸਾਰੇ ਕਨਸੈਪਟ ਚੱਲੇ ਤੇ ਸਾਈਕੀ ਤੋਂ ਹੀ ਸੀ, ਬਾਅਦ ਵਿੱਚ ਧੰਦਾ ਬਣ ਜਾਂਦਾ। ਪੰਗਾ ਤੇ ਇਹ ਹੁੰਦਾ, ਉਹ ਧੰਦਾ ਜਦੋਂ ਬਣ ਜਾਂਦਾ ਫਿਰ ਨੁਕਸਾਨ ਹੁੰਦਾ ਹੈ। ਤੇ ਗੱਲ ਇਹ ਸੀ ਵੀ ਆਪਣਾ ਗੁੱਬ ਗੁਬਾਰ ਕੱਢ ਲੈ, ਤੈਨੂੰ ਕੋਈ ਪਿਆਰ ਕਰਨ ਨੂੰ ਨਹੀਂ ਮਿਲਦਾ, ਤੂੰ ਮੂਰਤੀ ਨਾਲ ਹੀ ਪਿਆਰ ਕਰ ਲੈ, ਬੈਠਾ ਰਹਿ। ਫਿਰ ਇਹਨਾਂ ਨੇ ਕੀ ਕਰਨਾ, ਇੰਨਾ ਪਿਆਰ ਪਾਉਣਾ, ਫਿਰ 15 ਦਿਨਾਂ ਬਾਅਦ ਕਹਿੰਦੇ ਚੱਲ ਫਿਰ ਹੁਣ ਇਹ ਹੁਣ ਜਾ ਕੇ ਉਹ ਆਪਣਾ ਵਿਸਰਜਿਤ ਕਹਿੰਦੇ ਨੇ, ਵਿਸਰਜਿਤ ਕਰ ਦਿਓ, ਤੇਰੇ ਆਓ ਜਾ ਕੇ, ਛੱਡ ਆਓ। ਪਹਿਲਾਂ ਅਟੈਚ ਹੋਣਾ, ਫਿਰ ਹੁਣ ਆਪਣੇ ਹੱਥੀਂ ਉਹਨੂੰ ਛੱਡ ਕੇ ਆਉਣਾ, ਡਿਟੈਚ ਹੋਣਾ। ਪਹਿਲਾਂ ਪਿਆਰ ਪਾਉਣਾ ਮੂਰਤੀ ਨਾਲ, ਫਿਰ ਉਹਨੂੰ ਨਦੀ 'ਚ ਸਿੱਟ ਆਉਣਾ। ਇਹਦਾ ਮਤਲਬ ਇਹ ਸੀ ਆਪਣੇ ਜਿਹਦੇ ਨਾਲ ਪਿਆਰ ਕਰੀਏ, ਕਦੇ ਕਦੇ ਉਹਨਾਂ ਦਾ ਸੰਸਕਾਰ ਵੀ ਹੱਥੀਂ ਕਰਨਾ ਪੈ ਜਾਂਦਾ। ਡਿਪਰੈਸ ਨਾ ਹੋ ਜੀ, ਮੈਂਟਲੀ ਪ੍ਰਪੇਅਰਡ ਰਹੀਂ। ਕਦੇ ਨਾ ਕਦੇ ਹੋ ਸਕਦਾ ਆਪਣੀ ਸੁੱਖਾਂ ਲੱਦੀ ਮਾਂ ਨੂੰ ਹੱਥੀਂ ਫੂਕਣਾ ਪਵੇ, ਪਿਓ ਨੂੰ ਤੋਰਨਾ ਪਵੇ, ਕਿਤੇ ਦੋਸਤ ਨੂੰ ਤੋਰਨਾ ਪਵੇ, ਘਰ ਵਾਲੀ ਨੂੰ ਜਾਂ ਘਰ ਵਾਲੇ ਨੂੰ ਤੋਰਨਾ ਪਵੇ। ਅਟੈਚ ਵੀ ਹੋ। ਇੰਨਾ ਪਿਆਰ ਕਿਸੇ ਨਾਲ ਕਰਕੇ ਮੁੜ ਕੇ ਉਹਨੂੰ ਵਿਸਰਜਿਤ ਕਰਨ ਤੁਰ ਪੈਣਾ, ਪਾਣੀ 'ਚ ਰੋੜਨ ਤੁਰ ਪੈਣਾ। ਮੈਂਟਲੀ ਰੈਡੀ ਹੋ ਜੀ, ਕਿਸੇ ਨਾਲ ਜੁੜਿਆ ਵੀ ਜਾ ਸਕਦਾ ਤੇ ਕਿਸੇ ਨਾਲੋਂ ਟੁੱਟਣਾ ਵੀ ਪੈਂਦਾ। ਸਿੱਖ ਜਾ, Sikh ਹੈ ਤੇ ਇਦਾਂ ਹੀ ਸੀ ਇਹ, ਪਰ ਪੰਗਾ ਇਹ ਹੁੰਦਾ ਜੀ ਹਰ ਚੀਜ਼ ਧੰਦਾ ਬਣ ਜਾਂਦੀ ਹੈ। ਜਦੋਂ ਧੰਦਾ ਬਣ ਜਾਂਦਾ ਹੈ ਫਿਰ ਕਰਪਸ਼ਨ ਹੁੰਦੀ ਹੈ, ਫਿਰ ਤੇ ਲੁੱਟਿਆ ਜਾਂਦਾ, ਢਾਂਚਾ ਬਣ ਜਾਂਦਾ ਜਦੋਂ।